ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅੱਜ ਅਸੀਂ ਫਿਰ ਤੁਹਾਡੇ ਨਾਲ ਹਾਜ਼ਰ ਹਾਂ ਸਾਡੀ ਆਪਣੀ doctor HARSHINDER KAUR PATIALA YouTube ਦੇ ਰਾਹੀਂ ਇਹ ਹੈਲਥ ਚੈਨਲ ਵਿੱਚ। ਮੈਂ ਡਾਕਟਰ HARSHINDER ਕੌਰ ਪੀਡੀਆਟ੍ਰੀਸ਼ੀਅਨ ਤੇ ਮੇਰੇ ਹਮਸਫਰ
doctor Gurpal Singh, medical specialist.
ਸੋ ਅਸੀਂ ਤੁਹਾਡੇ ਨਾਲ ਰੂਬਰੂ ਹੁੰਨੇ ਆ ਜੀ, ਤੇ ਸਾਡਾ ਮਕਸਦ ਸਿਰਫ ਇੱਕੋ ਹੈ ਕਿ ਜੋ ਖੋਜਾਂ ਦੇ ਉੱਤੇ ਆਧਾਰਿਤ ਜਾਣਕਾਰੀ ਇਹਨੂੰ ਸੌਖੀ ਜ਼ਬਾਨ ਦੇ ਵਿੱਚ ਆਪਣੀ ਪਿਆਰੀ ਜਿਹੀ ਪੰਜਾਬੀ ਜ਼ਬਾਨ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਈਏ, ਤਾਂ ਕਿ ਅਸੀਂ ਜਿੰਨੇ ਆਪਣੇ ਆਪ ਨੂੰ ਜ਼ਿਆਦਾ ਦੇਰ ਤੱਕ ਤੰਦਰੁਸਤ ਰੱਖ ਸਕੀਏ ਸਾਨੂੰ ਖੁਸ਼ੀ ਹੋਏਗੀ। ਸੋ ਇੱਕ ਇਹੋ ਹੀ ਮਕਸਦ ਹੈ ਜਿਸ ਨਾਲ ਤੁਹਾਡੇ ਅਸੀਂ ਸਾਂਝ ਗੰਢ ਰਹੇ ਹਾਂ। ਤੇ ਅੱਜ ਅਸੀਂ ਬਹੁਤ ਮਿੱਠੀ ਮਿੱਠੀ ਗੱਲ ਕਰਨੀ ਜੇ, ਪਰ ਉਸ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ। ਮੇਰਾ ਖਿਆਲ ਆਪਾਂ ਦੋਨੋਂ ਹੀ ਕਰਨਾ ਚਾਹੁੰਦੇ ਹਾਂ ਕਿਉਂਕਿ ਅਸੀਂ ਰਿਣੀ ਹੋ ਗਏ ਹਾਂ
ਬਿਲਕੁਲ ਬਿਲਕੁਲ, ਜਿੰਨਾ ਪਿਆਰ ਤੇ ਸਤਿਕਾਰ ਤੇ ਦੁਲਾਰ ਸਾਡੇ ਸਰੋਤਿਆਂ ਵੱਲੋਂ ਸਾਨੂੰ ਮਿਲ ਰਿਹਾ, ਉਹਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਤੁਹਾਡੇ। ਤੇ ਅਸੀਂ ਵਾਅਦਾ ਕਰਦੇ ਹਾਂ ਕਿ ਜਦੋਂ ਤੱਕ ਹਿੰਮਤ ਹੋਈ ਤੇ ਸਿਹਤ ਨੇ ਸਾਥ ਦਿੱਤਾ ਤੇ ਇਹ ਅਸੀਂ ਜਾਰੀ ਰੱਖਾਂਗੇ ਆਪਣਾ ਪ੍ਰੋਗਰਾਮ।
ਜੀ। ਬਿਲਕੁਲ। ਸੋ ਅੱਜ ਜੇ ਜੀ ਬਹੁਤ ਹੀ ਮਿੱਠਾ ਮਿੱਠਾ ਜਿਹਾ ਕੰਮ, ਇੰਨਾ ਮਿੱਠਾ ਕਿ ਅਖੀਰ 'ਚ ਤੁਸੀਂ ਕਹੋਗੇ ਵੀ ਹੁਣ ਕੀ ਕਰੀਏ, ਕੁਛ ਹੋਰ ਬਾਕੀ ਬਚਿਆ ਹੀ ਨਹੀਂ। ਸੋ ਅਸੀਂ ਗੱਲ ਕਰਨ ਲੱਗੇ ਹਾਂ ਜੀ ਲੰਬੀ ਜ਼ਿੰਦਗੀ ਭੋਗਣ ਲਈ ਜੋ ਖੋਜਾਂ ਕਰੋੜਾਂ ਤੇ ਹੋਈਆਂ ਤੇ ਜੋ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਤੇ ਅਮਰੀਕਨ ਹਾਰਟ ਐਸੋਸੀਏਸ਼ਨ ਨੇ ਸਾਂਝੀਆਂ ਕੀਤੀਆਂ ਨੇ, ਅਸੀਂ ਉਹੀ ਤੁਹਾਡੇ ਨਾਲ ਸਿਰਫ ਇਨ ਬਿਨ ਖੋਜ ਦੇ ਉੱਤੇ ਆਧਾਰਿਤ ਗੱਲ ਕਰਾਂਗੇ। ਪਰ ਨਾਲੋਂ ਨਾਲ ਇਹ ਦੱਸ ਦਿੰਦੇ ਹਾਂ ਜੀ, ਖੋਜ ਇੱਕ ਲਗਾਤਾਰ ਨਿਰੰਤਰ ਵਗਦਾ ਦਰਿਆ ਹੁੰਦਾ ਜੇ, ਜਦੋਂ ਅਗਲੇ ਕਿਤੇ ਕੁਝ ਸਾਲਾਂ ਬਾਅਦ ਕੁਝ ਹੋਰ ਨਵੀਂ ਜ਼ਰੂਰ ਆਈ ਚੀਜ਼ ਤਾਂ ਅਸੀਂ ਐਡ ਕਰਨੀ ਚਾਹਾਂਗੇ। ਪਰ ਅੱਜ ਗੱਲ ਕਰਦੇ ਹਾਂ ਜੀ ਕੁਦਰਤੀ ਮਿੱਠਾ ਕੀ ਹੁੰਦਾ ਜੇ, ਤੇ ਫਿਰ ਅਸੀਂ ਆਪ ਜੋ ਮਿਲਾਉਂਦੇ ਹਾਂ ਮਿੱਠਾ ਉਹਦੇ 'ਚ ਕੀ ਹੁੰਦਾ ਜੇ। ਗੁੜ, ਸ਼ੱਕਰ, ਸ਼ਹਿਦ, ਖੰਡ ਤੇ ਫਿਰ ਹੋਰ ਵੀ ਬਹੁਤ ਕੁਛ, ਕਈ ਕਿਸਮਾਂ ਦੇ ਮਿੱਠੇ ਨੇ। ਜ਼ਰਾ ਥੋੜ੍ਹੀ ਜਿਹੀ ਉਹਨਾਂ ਵਿੱਚ ਜਾਣਕਾਰੀ ਦਈਏ। ਇਹਦੇ ਵਿੱਚ ਅਸੀਂ ਇੱਕ ਮਿੱਠਾ ਫਲ ਵੀ ਹੁੰਦਾ ਜੇ, ਉਹਦਾ ਜ਼ਿਕਰ ਅਜੇ ਨਹੀਂ ਕਰ ਰਹੇ। ਸੋ ਇਹ ਥੋੜ੍ਹਾ ਜਿਹਾ ਗੁਰਪਾਲ ਨੈਚੁਰਲ ਸ਼ੂਗਰਸ ਦੱਸਿਓ।
ਬਿਲਕੁਲ। ਸੋ ਸਭ ਤੋਂ ਪਹਿਲਾਂ ਤਾਂ ਜੀ ਨੈਚੁਰਲ ਸ਼ੂਗਰਸ ਨੇ ਕਿ ਜੋ ਵੀ ਨੇਚਰ ਦੇ ਵਿੱਚ ਅਵੇਲੇਬਲ ਹੈ, ਜੋ ਕੁਦਰਤ ਨੇ ਸਾਨੂੰ ਦਿੱਤਾ ਹੈ, ਉਹਦੇ ਵਿੱਚ ਮਿੱਠਾ ਸ਼ੂਗਰ ਹੁੰਦੀ ਆ। ਸੋ ਸਭ ਤੋਂ ਪਹਿਲਾਂ ਤਾਂ ਦੁੱਧ ਹੁੰਦਾ ਜੀ, ਉਹਦੇ ਨੈਚੁਰਲ ਸ਼ੂਗਰ ਦਾ ਨਾਮ ਹੁੰਦਾ ਜੀ ਲੈਕਟੋਜ਼। ਤੇ ਜਿਹੜੇ ਹੁੰਦੇ ਆ ਫਲ ਤੇ ਸਬਜ਼ੀਆਂ, ਉਹਨਾਂ ਦੇ ਨੈਚੁਰਲ ਸ਼ੂਗਰ ਚ ਹੁੰਦਾ ਜੀ ਫਰਕਟੋਜ਼ ਤੇ ਗਲੂਕੋਜ਼।
ਯਾਨੀ ਅਜੇ ਤੱਕ ਅਸੀਂ ਗਲੂਕੋਜ਼ ਸੋਚਦੇ ਸਾਂ ਕੰਪਨੀ ਬਣਾਉਂਦੀ ਜੇ, ਸੋ ਰੱਬ ਨੇ ਵੀ ਆਪਣੀ ਕੰਪਨੀ 'ਚ ਬਣਾ ਕੇ ਭੇਜਿਆ ਜੇ।
ਬਿਲਕੁਲ।
ਬਿਲਕੁਲ ਜੀ। ਤੇ ਤੀਸਰਾ
ਤੀਸਰਾ ਕਣਕ ਤੇ ਅੰਨ, ਇਹਦੇ ਵਿੱਚ ਹੁੰਦਾ ਜੀ ਮਾਲਟੋਜ਼। ਇਹ ਤਾਂ ਹੈ ਜੀ ਨੈਚੁਰਲ ਸ਼ੂਗਰ, ਤੇ ਇਹ ਹੁੰਦਾ ਜੀ ਸ਼ੂਗਰ ਹੁੰਦਾ ਕਾਰਬੋਹਾਈਡਰੇਟ। ਸੋ ਸਾਡੀ ਖੁਰਾਕ ਦੇ ਵਿੱਚ ਤਿੰਨ ਮੇਨ ਤੱਤ ਨੇ, ਇੱਕ ਹੈ ਕਾਰਬੋਹਾਈਡਰੇਟ, ਇੱਕ ਹੈ ਪ੍ਰੋਟੀਨ ਤੇ ਇੱਕ ਹੈ ਫੈਟ। ਤਾਂ ਕਾਰਬੋਹਾਈਡਰੇਟ ਤਕਰੀਬਨ ਪਚਵੰਜਾ ਤੋਂ ਸੱਠ ਪਰਸੈਂਟ ਸਾਡੀ ਖੁਰਾਕ ਦਾ ਟੋਟਲ ਕੈਲਰੀਜ਼ ਦਾ ਹੁੰਦਾ ਹੈ, ਤੇ ਉਹਦੇ ਵਿੱਚ ਇਹ ਨੈਚੁਰਲ ਸ਼ੂਗਰਸ ਨੇ। ਅਸੀਂ ਇਹਨਾਂ ਦੀ ਗੱਲ ਘੱਟ ਕਰਾਂਗੇ, ਕਿਉਂਕਿ ਇਹ ਤਾਂ ਜ਼ਰੂਰੀ ਹੈ। ਤੇ ਅਸੀਂ ਗੱਲ ਕਰਦੇ ਹਾਂ ਆਰਟੀਫੀਸ਼ੀਅਲ ਸ਼ੂਗਰਸ ਦੀ। ਤੋ ਹਰਸ਼ਿੰਦਰ, ਸਾਡੇ
ਮੈਂ ਉਸ ਆਰਟੀਫੀਸ਼ੀਅਲ ਸ਼ੂਗਰਸ ਦੇ ਨਾਮ ਜ਼ਰੂਰ ਅਸੀਂ ਸਰੋਤਿਆਂ ਨੂੰ ਦੱਸਣੇ ਚਾਹਾਂਗੀ ਤਾਂ ਕਿ ਉਹ ਚੇਤੰਨ ਹੋਣ, ਅਗਲੀ ਵਾਰ ਖਰੀਦਣ ਜਾਂ ਕੁਝ ਖਾਣ ਉਸ ਤੋਂ ਪਹਿਲਾਂ ਇੱਕ ਨਜ਼ਰ ਲੇਬਲ ਤੇ ਮਾਰ ਦੇਣ। ਪਰ ਉਸ ਤੋਂ ਪਹਿਲਾਂ ਜੋ ਵਾਰਨਿੰਗਸ ਜਾਰੀ ਹੋਈਆਂ ਨੇ, ਉਹ ਜ਼ਰੂਰ ਸਾਂਝੀਆਂ ਕਰ ਦਈਏ ਕਿ ਇੱਕ ਅਡਲਟ ਨੂੰ ਕਿਸੇ ਵੀ ਹਾਲ ਵਿੱਚ ਚੌਵੀ ਘੰਟਿਆਂ ਵਿੱਚ ਛੇ ਚਮਚ ਮਿੱਠੇ ਤੋਂ ਵੱਧ ਨਹੀਂ ਲੈਣਾ, ਯਾਨੀ ਇੱਕ ਅਡਲਟ ਲਈ ਗੱਲ ਕਰ ਰਹੇ ਹਾਂ। ਜਿੱਥੋਂ ਤੱਕ ਆਂਦੀ ਜੇ ਬੱਚਿਆਂ ਦੀ ਗੱਲ, ਸੱਤ ਤੋਂ ਦਸ ਸਾਲ ਦੇ ਬੱਚੇ ਸਿਰਫ ਪੰਜ ਚਮਚ ਚੌਵੀ ਘੰਟਿਆਂ ਵਿੱਚ ਮਿੱਠੇ ਦੇ ਲੈ ਸਕਦੇ ਨੇ। ਕਿਸਮ ਹੁਣੇ ਅੱਗੇ ਦੱਸ ਰਹੇ ਹਾਂ ਅਸੀਂ ਤੁਹਾਨੂੰ। ਚਾਰ ਤੋਂ ਛੇ ਸਾਲ ਦਾ ਬੱਚਾ ਸਿਰਫ ਸਾਢੇ ਤਿੰਨ ਚਮਚ ਪੂਰੇ ਚੌਵੀ ਘੰਟਿਆਂ 'ਚ। ਤੇ ਜੇ ਗੱਲ ਹੁੰਦੀ ਜੇ ਚਾਰ ਸਾਲ ਤੋਂ ਛੋਟੇ ਬੱਚਿਆਂ ਦੀ, ਤਾਂ ਕਿਸੇ ਵੀ ਹਾਲ ਵਿੱਚ, ਕਿਸੇ ਵੀ ਹਾਲ ਵਿੱਚ ਕਿਸੇ ਹੀ ਕਿਸਮ ਦੀ ਮਿੱਠੇ ਦੀ ਗੱਲ ਕੀਤੀ ਹੀ ਨਹੀਂ ਜਾਂਦੀ ਕਿ ਜੇ ਲੰਮੇ ਸਮੇਂ ਤੱਕ ਉਹਨੂੰ ਯਾਦਾਸ਼ਤ ਤੇਜ਼ ਰੱਖਣੀ ਜੇ, ਕੈਂਸਰ ਵਰਗੇ ਰੋਗਾਂ ਤੋਂ ਬਚਾਉਣਾ ਜੇ, ਜੋੜਾਂ ਦੇ ਦਰਦਾਂ ਤੋਂ, ਅਲਰਜੀਆਂ ਤੋਂ, ਮੋਟਾਪੇ ਤੋਂ, ਬਲੱਡ ਪ੍ਰੈਸ਼ਰ, ਸ਼ੂਗਰ, ਯਾਨੀ ਬੇਅੰਤ ਜੋ ਅੱਗੋਂ ਦੱਸਣਗੇ ਡਾਕਟਰ ਗੁਰਪਾਲ, ਉਹ ਸਾਰੇ ਬਾਅਦ ਦੀ ਉਮਰ 'ਚ ਬਚ ਸਕਦੇ ਨੇ, ਬਸ਼ਰਤੇ ਕਿ ਚਾਰ ਸਾਲ ਤੋਂ ਛੋਟਾ ਬੱਚਾ ਬਿਲਕੁਲ ਮਿੱਠਾ ਕਿਸੇ ਵੀ ਹਾਲ ਵਿੱਚ ਮੂੰਹ 'ਚ ਨਾ ਪਾਵੇ। ਤਾਂ ਕੀ ਖਾਵੇ ਤੇ ਕਿਵੇਂ ਖਾਵੇ, ਉਹ ਦੱਸ।
ਇਹ ਇੱਕ ਖਾਸ ਗੱਲ ਦੱਸਣ ਦੀ ਹੈ, ਜੋ ਇਹਨਾਂ ਨੇ ਕੁਆਂਟੀਟੀ ਦੱਸੀ ਹੈ, ਜਿਵੇਂ ਅਡਲਟਸ ਦੇ ਵਿੱਚ ਤੀਹ ਗ੍ਰਾਮ ਸ਼ੂਗਰ ਹੈ, ਉਹਦੇ ਵਿੱਚ ਨੈਚੁਰਲ ਸ਼ੂਗਰ ਜਮਾ ਐਡਿਡ ਸ਼ੂਗਰ ਹੈ।
ਜੀ।
ਸੋ ਇਹ ਅਪਰ ਲਿਮਿਟ ਦੱਸੀ ਹੈ, ਪਰ ਸ਼ੂਗਰ ਲੈਣ ਦਾ ਉੱਕਾ ਹੀ ਕੋਈ ਫਾਇਦਾ ਨਹੀਂ ਹੁੰਦਾ। ਪਹਿਲੀ ਗੱਲ ਤਾਂ ਇਹ ਬਿਲਕੁਲ ਜਾਣਨ ਦੀ ਗੱਲ ਹੈ, ਇਨਸਟੈਂਟ ਐਨਰਜੀ ਜ਼ਰੂਰ ਦਿੰਦਾ। ਸਾਡਾ ਜੋ ਦਿਮਾਗ ਹੈ ਉਹ ਸਿਰਫ ਗਲੂਕੋਜ਼ ਤੇ ਚੱਲਦਾ ਹੈ, ਪਰ ਜੇ ਅਸੀਂ ਜ਼ਿੰਦਗੀ ਭਰ ਵੀ ਖੰਡ ਨਾ ਖਾਈਏ, ਗਲੂਕੋਜ਼ ਸਰੀਰ ਨੇ ਆਪੇ ਬਣਾ ਲੈਣਾ, ਭਾਵੇਂ ਉਹ ਦੂਜੇ ਕਾਰਬੋਹਾਈਡਰੇਟਸ ਤੋਂ ਬਣਾਏ, ਭਾਵੇਂ ਪ੍ਰੋਟੀਨ ਤੋਂ ਬਣਾਏ ਤੇ ਭਾਵੇਂ ਫੈਟ ਤੋਂ ਬਣਾਏ। ਤੇ ਹੁਣ ਹਰਸ਼ਿੰਦਰ, ਤੁਸੀਂ ਇਹ ਜ਼ਰੂਰ ਦੱਸੋ ਕਿ ਜਦੋਂ ਕੁਝ ਖਰੀਦਣ ਜਾਣ ਤੇ ਉਹ ਲੇਬਲ ਦੇ ਉੱਪਰ ਕੀ ਪੜ੍ਹ ਕੇ ਸਮਝਣ ਕਿ ਇਹਦੇ ਚ ਐਡਿਡ ਸ਼ੂਗਰ ਹੈ?
ਬਿਲਕੁਲ ਜੀ। ਦੇਖੋ ਜੀ, ਵੀ ਤੁਸੀਂ ਫਾਲਤੂ ਮਿੱਠਾ ਕਿੰਨਾ ਕੁਇੰਟਲਾਂ ਦੇ ਹਿਸਾਬ ਨਾਲ ਅਸੀਂ ਖਾ ਜਾਂਦੇ ਹਾਂ, ਜ਼ਰਾ ਕੁ ਧਿਆਨ ਕਰਿਓ ਕਿ ਦੇਖੋ ਜੀ, ਜੇ ਤੁਸੀਂ ਚੀਜ਼ ਖਰੀਦਣ ਗਏ, ਉਹਦੇ ਬਾਹਰ ਜੇ ਕਿਤੇ ਲਿਖਿਆ ਹੋਇਆ ਜੇ ਕੇਨ ਸ਼ੂਗਰ, ਜਾਂ ਤੁਸੀਂ ਦੁੱਧ, ਚਾਹ, ਕੌਫੀ ਕੁਝ ਲੈਣ ਲੱਗੇ ਹੋ, ਤੁਹਾਨੂੰ ਮਿਲ ਜਾਂਦੀ ਜੇ ਉੱਥੇ ਜੀ ਪੈਕਡ ਨਿੱਕੇ ਨਿੱਕੇ ਪਾਊਚਿਸ 'ਚ, ਭਾਵੇਂ ਵਾਈਟ ਜੇ ਭਾਵੇਂ ਬਰਾਊਨ ਜੇ। ਇਹ ਸਪਸ਼ਟ ਹੋ ਚੁੱਕਾ, ਲੈਬੋਰਟਰੀ 'ਚ ਖੋਜਿਆ ਖੋਜ ਹੋ ਚੁੱਕੀ ਕਿ ਇਹ ਬਿਲਕੁਲ ਇੱਕੋ ਬਰਾਬਰ ਦਾ ਨੁਕਸਾਨ ਕਰਦੇ ਨੇ, ਕੋਈ ਵੀ ਫਰਕ ਨਹੀਂ ਕਿ ਤੁਸੀਂ ਬਰਾਊਨ ਪਾਈ ਜਾਂ ਵਾਈਟ ਪਾਈ।
ਬਿਲਕੁਲ ਬਿਲਕੁਲ
ਫਿਰ ਆ ਜਾਂਦੀ ਜੇ ਜੀ ਸ਼ਹਿਦ। ਸ਼ਹਿਦ ਦਾ ਪੈਕਟ ਤੁਹਾਨੂੰ ਮਿਲਦਾ ਜੇ, ਉਹਦੇ 'ਚ ਹੈਰਾਨ ਹੋ ਜਾਓਗੇ, ਪਰ ਓਨਾ ਹੀ ਉਹਦੇ 'ਚ ਸ਼ੂਗਰ ਕੰਟੈਂਟ ਜੇ।
ਬਿਲਕੁਲ
ਜੇ ਮੋਲੈਸਿਸ ਲਿਖਿਆ ਤੁਹਾਨੂੰ ਬਾਹਰ ਕੰਟੈਂਟ ਵਿੱਚ ਮਿਲਦਾ ਜੇ, ਧਿਆਨ ਰੱਖਿਓ, ਵਾਧੂ ਸ਼ੂਗਰ ਤੁਸੀਂ ਉਹਦੇ ਵਿੱਚੋਂ ਆਲਰੇਡੀ ਲੈ ਕੇ ਜਾ ਚੁੱਕੇ ਹੋ। ਕੋਰਨ ਸਿਰਪ, ਬਹੁਤ ਸਾਰੀਆਂ pastries, chocolates, even ice creams ਜਾਂ ਤੁਹਾਡੇ
ਇਹ ਅੱਜ ਕੱਲ ਸਸਤਾ ਕਿ ਤਰੀਕਾ ਹੈਗਾ ਕੌਰਨ ਸਿਰਪ, ਖਾਸ ਕਰ ਜਿਹੜੇ ਸ਼ੇਕਸ ਤੇ ਜਿਹੜੇ ਠੰਡੇ ਬੱਚਿਆਂ ਨੂੰ ਬੜੇ ਪਸੰਦ ਨੇ।
ਸ਼ੇਕਸ, ਬਿਲਕੁਲ। ਸੋ ਉਹ ਐਡਿਕਸ਼ਨ ਕਰਦੇ ਨੇ, ਆਦੀ ਬਣਾ ਦਿੰਦੇ ਨੇ ਬੱਚੇ, ਉਸ ਤੋਂ ਬਗੈਰ ਜ਼ਿੱਦੀ, ਚਿੜਚਿੜੇ, ਲੜਾਈ ਝਗੜਾ ਕਰਕੇ ਵੀ ਉਹ ਲੈਣ ਦੀ ਕੋਸ਼ਿਸ਼ ਕਰਦੇ ਨੇ। ਫਿਰ ਜੀ ਫਰੂਟ ਜੂਸ ਕੰਸੈਂਟਰੇਟਸ।
ਇਹ ਧਿਆਨ ਕਰਿਓ, ਉਹਦੇ ਚ ਬਹੁਤ ਜ਼ਿਆਦਾ ਸ਼ੂਗਰ ਹੁੰਦੀ ਜੇ। ਫਿਰ ਫਰਕਟੋਜ਼, ਸੁਕਰੋਜ਼, ਗਲੂਕੋਜ਼। ਜੇ ਤੁਹਾਡਾ ਜੋ ਵੀ ਤੁਸੀਂ ਪੈਕ ਖਰੀਦ ਰਹੇ ਹੋ, ਉਹਦੇ ਬਾਹਰ ਜੇ ਇਹ ਚੀਜ਼ਾਂ ਲਿਖੀਆਂ ਨੇ, ਪਿਓਰ ਮਿੱਠਾ ਖਾ ਰਹੇ ਹੋ। ਇਸੇ ਤਰ੍ਹਾਂ ਡੈਕਸਟਰੋਜ਼, ਮੈਪਲ ਸਿਰਪ ਤੇ ਮਾਲਟੋਜ਼। ਕਿਰਪਾ ਕਰਕੇ ਲੈਣ ਤੋਂ ਪਹਿਲਾਂ ਚੀਜ਼ਾਂ ਇਹ ਪੜ੍ਹ ਲਿਓ, ਇਹਨਾਂ ਚੋਂ ਕੋਈ ਵੀ ਅੱਖਰ ਲਿਖ
ਅੱਜ ਕੱਲ੍ਹ ਹਰਸ਼ਿੰਦਰ ਇੱਕ ਅਗੇਵ ਸਿਰਪ ਦਾ ਫੈਸ਼ਨ ਚੱਲ ਪਿਆ, ਕਿਉਂਕਿ ਜਿਵੇਂ ਜਿਵੇਂ ਲੋਕਾਂ ਨੂੰ ਸਮਝ ਆਉਣ ਲੱਗ ਗਿਆ ਵੀ ਮੋਲਾਸਿਸ ਹੈ, ਅਗੇਵ ਸਿਰਪ ਹੈ, ਮੈਪਲ ਸਿਰਪ ਹੈ, ਇਹ ਸਭ ਮਿੱਠਾ ਹੀ ਆ, ਐਡਿਡ ਸ਼ੂਗਰ ਹੈ।
ਬਿਲਕੁਲ। ਬਿਲਕੁਲ, ਇਹ ਐਡਿਡ ਸ਼ੂਗਰਸ ਨੇ, ਇਹਨਾਂ ਦੀ ਬਿਲਕੁਲ ਤੁਸੀਂ ਟੋਟਲ ਕਾਟਾ ਲਾਣਾ ਜੇ, ਘੱਟ ਦੀ ਗੱਲ ਨਹੀਂ ਕਰ ਰਹੇ। ਥੋੜਾ ਜਿਹਾ ਅੰਦਾਜ਼ਾ ਦੱਸ ਦਿਓ ਵੀ ਜੇ ਕੋਕ ਦਾ can ਹੀ ਲੈ ਲਓ ਤਾਂ।
ਅੰਦਾਜ਼ਾ ਸਿੰਪ ਬਿਲਕੁਲ, ਤੋ ਜਿਵੇਂ ਇਹਨਾਂ ਨੇ ਦੱਸਿਆ ਵੀ ਛੇ ਚਮਚੇ ਤੇ ਇੱਕ ਕੈਨ ਜਿਹੜਾ ਕੋਕ ਦਾ ਹੈ, ਉਹਦੇ ਵਿੱਚ ਨੌਂ ਚਮਚ ਖੰਡ ਹੈ।
ਬਿਲਕੁਲ, ਤੇ ਫਿਰ ਇਸੇ ਤਰ੍ਹਾਂ ਦੇਖ ਲਓ ਜੀ, ਦੁੱਧ 'ਚ ਜੋ ਬੱਚੇ ਨੂੰ ਪਾ ਕੇ ਦਿੰਦੇ ਹੋ ਨਾ, Bournvita, chocolate, Horlicks, Protinex, whatever ਜੋ ਤੁਸੀਂ ਪਾਈ ਜਾਂਦੇ ਹੋ, ਜ਼ਰਾ ਕੁ ਧਿਆਨ ਨਾਲ ਸ਼ੂਗਰ ਕੰਟੈਂਟ ਪੜ੍ਹ ਲਵੋ, ਕਿਉਂਕਿ ਉਹਦੇ ਵਿੱਚ ਜਿੰਨੀ ਮਾਤਰਾ ਮਿੱਠੇ ਦੀ ਜਾਣੀ ਜੇ, ਉਹ ਤੁਹਾਨੂੰ ਬੱਚੇ ਨੂੰ ਸਿਹਤਮੰਦ ਨਹੀਂ ਬਲਕਿ ਰੋਗੀ ਬਣਾ ਰਹੀ ਜੇ।
ਸੋ
ਤੇ ਹੌਲੀ ਹੌਲੀ ਜਿਵੇਂ ਬਿਮਾਰੀਆਂ ਉਹਨੂੰ ਜਕੜਨਗੀਆਂ, ਵਾਰ-ਵਾਰ ਖੰਘ ਜ਼ੁਕਾਮ ਹੁੰਦਾ ਜੇ, ਸਾਡੇ ਐਗਜ਼ੀਮਾ ਹੋ ਰਿਹਾ ਜੇ, ਅਲਰਜੀਆਂ ਹੋ ਰਹੀਆਂ ਜੇ, ਵਾਲ ਝੜ ਰਹੇ ਨੇ, ਯਾਦਾਸ਼ਤ ਘਟ ਰਹੀ ਹੈ, ਜ਼ਿੱਦੀ ਹੈ, ਮਿਹਰਬਾਨੀ ਕਰਕੇ ਵੇਖ ਲਿਓ, ਇਹ ਸਾਰੇ ਦਾ ਸਾਰੀ ਕਾਰਸਤਾਨੀ ਉਸ ਮਿੱਠੇ ਦੀ ਜੇ। ਤੇ
ਤੇ DR. HARSHINDER, ਇਹ ਪਿੱਛੇ ਸੁਪਰੀਮ ਕੋਰਟ ਦੇ ਵਿੱਚ ਵਨ ਆਫ ਦੀ ਜਿਹੜੇ ਕੰਪਨੀ ਵਾਲੇ ਨੇ, ਜਿਨ੍ਹਾਂ ਨੇ ਮਿੱਠਾ ਇਹ ਐਨਰਜੀ ਕਹਿ ਕੇ ਜਾਂ ਤਾਕਤ ਦੀਆਂ ਦਵਾਈਆਂ ਜਾਂ ਗਰੋਥ ਦੀਆਂ ਜਿਹੜੀਆਂ ਚੀਜ਼ਾਂ ਬਣਾਉਂਦੇ ਨੇ, ਇਹ ਮੰਨ ਚੁੱਕੇ ਨੇ ਕਿ ਅਸੀਂ ਇਹਦੇ ਵਿੱਚ ਸ਼ੂਗਰ ਬਹੁਤ ਵਾਧੂ ਪਾਉਂਦੇ ਹਾਂ, ਉਹਦੇ ਨਾਲ ਹੀ ਬੱਚਾ ਥੋੜਾ ਐਕਟਿਵ ਹੋ ਜਾਂਦਾ, ਤੇ ਉਹਦੀ ਇੰਸਟਰਕਸ਼ਨਸ ਤੇ ਹੁਣ ਇਹ ਘਟਾਉਣ ਲੱਗੇ ਨੇ ਉਹਦੇ ਵਿੱਚੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਇਹ ਰਲ ਮਿਲ ਕੇ ਸਾਰੇ ਜਿੱਥੇ ਡਾਕਟਰਾਂ ਨੇ, ਜਿਨ੍ਹਾਂ ਚ ਪੀਡੀਆਟ੍ਰੀਸ਼ਨ ਸਨ, ਮੈਡੀਸਿਨ ਦੇ ਸਨ ਲੋਕ, ਇਹ ਸਾਰਿਆਂ ਨੇ ਰਲ ਮਿਲ ਕੇ ਸੁਪਰੀਮ ਕੋਰਟ ਵਿੱਚ ਕਿਹਾ ਕਿ ਸਾਡੇ ਜੀ ਇਹ ਅੱਤ ਦਾ ਧੋਖਾ ਹੋ ਰਿਹਾ ਸਾਡੇ ਬੱਚਿਆਂ ਨਾਲ, ਜੋ ਕਿ ਅੱਗੋਂ ਲਗਾਤਾਰ ਬਿਮਾਰ ਹੋਈ ਜਾ ਰਹੇ ਨੇ, ਤੇ ਇਹ ਕਿਰਪਾ ਕਰਕੇ ਥੋੜਾ ਜਿਹਾ ਇਸ ਤੇ ਕੰਟਰੋਲ ਕੀਤਾ ਜਾਏ। ਉਸ ਤੋਂ ਬਾਅਦ ਇਸ ਸ਼ੂਗਰ ਦੀ ਮਾਤਰਾ ਘਟਾਈ।
ਤੇ ਇੱਕ ਹੋਰ ਚੀਜ਼ ਦੇਖੋ ਜੀ, ਜਦੋਂ ਲੇਬਲ ਆਪਾਂ ਪੜ੍ਹਦੇ ਹਾਂ, ਇਹ ਦੇਖੋ ਵੀ ਸੌ ਗ੍ਰਾਮ ਉਸ ਫਰੂਟ ਜੂਸ, ਡਰਿੰਕ ਜਾਂ ਕਿਸੇ ਵੀ ਚੀਜ਼ ਦੇ ਵਿੱਚ ਜੇ ਸਾਢੇ ਬਾਈ ਗ੍ਰਾਮ ਸ਼ੂਗਰ ਤੋਂ ਵੱਧ ਹੈ ਤਾਂ ਉਹ ਹਾਈ ਸ਼ੂਗਰ ਫੂਡ ਹੈ, ਤੇ ਜੇ ਪੰਜ ਗ੍ਰਾਮ ਤੋਂ ਘੱਟ ਹੈ ਤੇ ਉਹ ਲੋ ਸ਼ੂਗਰ ਫੂਡ ਹੈ।
ਬਿਲਕੁਲ ਜੀ, ਤੇ ਇੱਕ ਥੋੜੀ ਜਿਹੀ ਮੈਂ ਤੁਹਾਨੂੰ ਹੋਰ ਝਾਤ ਮਰਵਾ ਦਿਆਂ ਇਹਦੀ ਅਸਲੀਅਤ ਦੇ ਵਿੱਚ, ਕਿਉਂਕਿ ਗੱਲ ਇਹ ਹੈ ਜੀ, ਜੇ ਤੁਸੀਂ ਆਈਸਡ ਕੋਲਡ ਕਾਫੀ ਲੈ ਜਾਂਦੇ ਹੋ, ਹੁਣ ਹੈਰਾਨ ਹੋਵੋਗੇ, ਪਰ ਇਹ ਕੰਟੈਂਟਸ ਤੁਸੀਂ ਨੈਟ ਤੇ ਵੀ ਪੜ੍ਹ ਸਕਦੇ ਹੋ, ਦੇਖ ਵੀ ਸਕਦੇ ਹੋ। ਇੱਕ ਸੌ ਛਿਆਲੀ ਗ੍ਰਾਮਸ, ਓ ਮਾਈ ਗॉड, ਛਿਆਲੀ ਚਮਚ ਤੁਸੀਂ ਉਹਦੇ ਵਿੱਚੋਂ, ਯਾਨੀ ਉਸ ਉਹਦੇ ਵਿੱਚ ਪੀ ਜਾਂਦੇ ਹੋ ਤੁਸੀਂ।
ਇੱਕ ਵੱਡੇ ਕੱਪ ਦੇ ਵਿੱਚ ਜਿਹੜੀ ਇਹ ਕੰਪਨੀਆਂ ਤੁਹਾਨੂੰ ਪਿਆਉਂਦੀਆਂ ਨੇ, ਕਿਉਂਕਿ ਇੰਨਾ ਤਾਂ ਕਿ ਤੁਹਾਨੂੰ ਆਦਤ ਪਏ।
ਬਿਲਕੁਲ। ਸੋ ਬਿਲਕੁਲ, ਤੁਸੀਂ ਕ੍ਰੇਵਿੰਗ ਹੁੰਦੀ ਜੇ ਵਾਰ-ਵਾਰ। ਅਸੀਂ ਜੀ ਆ ਬੜੇ ਨਾਮਵਰ, ਮੈਂ ਨਾਮ ਨਹੀਂ ਲੈ ਰਹੀ, ਪਰ ਤੁਸੀਂ ਇਹ ਕਾਫੀ ਦੀਆਂ ਸ਼ਾਪਸ ਦੇਖ ਸਕਦੇ ਹੋ, ਨਾਮਵਰ ਭੀੜ ਲੱਗੀ ਹੁੰਦੀ ਜੇ, ਲਾਈਨ ਲਾ ਲਾ ਕੇ ਫੜ ਫੜ ਕੇ ਅਸੀਂ ਕੱਪ ਖੜੇ ਆ, ਕਿਉਂਕਿ ਉਹ ਜਿਹੜੇ ਮਿੱਠੇ ਦਾ ਜਿਸ ਹਿਸਾਬ ਦਾ ਪਾਇਆ ਜਾਂਦਾ ਜੇ, ਉਹ ਡਾਕਟਰਾਂ ਦੀਆਂ ਬਹਾਰਾਂ ਤਾਂ ਲੱਗ ਹੀ ਜਾਣੀਆਂ ਜੇ ਜੇ ਨਹੀਂ ਆਖੇ ਲੱਗੋਗੇ। ਜਿਵੇਂ ਸ਼ੇਕਸ ਦੇ ਵਿੱਚ ਮੈਂ ਤੁਹਾਨੂੰ ਆਮ ਤੌਰ ਤੇ ਹੀ ਦੱਸ ਦਵਾਂ ਜੀ, ਲਗਭਗ ਪੈਂਤੀ ਗ੍ਰਾਮ ਤੁਸੀਂ ਲੰਘਾ ਜਾਂਦੇ ਹੋ ਉਹਦੇ ਵਿੱਚ। ਫਿਰ ਦੁਹਰਾ ਦਿਆਂ ਕਿ ਸਾਢੇ ਤਿੰਨ ਚਮਚ ਸਿਰਫ ਲੈ ਸਕਦੇ ਸੀ, ਯਾਨੀ ਇੱਕ ਉਹ ਤੁਸੀਂ ਦੋ ਦਿਨ ਦਾ ਮਿੱਠਾ ਉਸੇ 'ਚ ਹੀ ਲੈ ਗਏ ਹੋ।
ਬਿਲਕੁਲ।
ਇਸੇ ਤਰ੍ਹਾਂ ਚਾਹ ਕੌਫੀ ਦੇ ਵਿੱਚ ਵੀ ਜੋ ਤੁਹਾਨੂੰ ਵਿੱਚ ਨੈਚੁਰਲੀ ਉਹ ਥੋੜਾ ਜਿਹਾ ਪਾ ਕੇ ਜਦੋਂ ਕਹਿ ਦਿੰਦੇ ਨੇ ਨਹੀਂ ਜੀ ਫ੍ਰੀ ਹੋਈ ਹੈ, ਉਹਦੇ ਵਿੱਚ ਵੀ ਗਿਆਰਾਂ ਪਰਸੈਂਟ ਚਲਾ ਜਾਂਦਾ ਜੇ। ਸੌਫਟ ਡਰਿੰਕਸ ਵਿੱਚ ਸੋਲਾਂ ਪਰਸੈਂਟ, ਜਦੋਂ ਮਠਿਆਈ ਵਗੈਰਾ ਲੈ ਲੈਂਦੇ ਹੋ ਸਾਡਾ ਉੱਨੀ ਪਰਸੈਂਟ ਉਹਦੇ ਵਿੱਚ ਲੰਘ ਗਿਆ। ਇਸੇ ਤਰ੍ਹਾਂ ਜਿਵੇਂ ਤੁਸੀਂ ਹੋਰ ਚੀਜ਼ਾਂ ਬ੍ਰੇਕਫਾਸਟ ਸੀਰੀਅਲ ਵਗੈਰਾ ਵਿੱਚ ਸੱਤ ਪਰਸੈਂਟ,
ਬ੍ਰੇਕਫਾਸਟ ਸੀਰੀਅਲਸ ਹੋ ਗਏ, ਫਿਰ ਉਸ ਤੋਂ ਬਾਅਦ ਇਹ ਹੋ ਗਏ ਆਪਣੇ ਐਨਰਜੀ ਡਰਿੰਕਸ, ਅੱਜਕੱਲ ਯੂਥ ਦੇ ਵਿੱਚ ਬੜਾ ਫੈਸ਼ਨ ਹੈ।
ਐਨਰਜੀ ਡਰਿੰਕਸ, ਉਹ ਤਾਂ ਹੀ ਕ੍ਰੇਵਿੰਗ ਹੈ ਕਿ ਬੱਚਾ ਰਹਿ ਹੀ ਨਹੀਂ ਸਕਦਾ, ਮੈਂ ਐਨਰਜੀ ਡਰਿੰਕ ਲੈਣਾ ਹੈ, ਮੈਂ ਇਹਦੇ ਚ ਐਕਸਰਸਾਈਜ਼ ਕਰਨ ਜਾਣੀ ਹੈ।
ਸੋ ਕਿਸੇ ਵੀ ਐਨਰਜੀ ਡਰਿੰਕ ਨੂੰ ਪੀ ਕੇ ਕਿਸੇ ਨੇ ਚਲਦੇ ਜਹਾਜ਼ 'ਚੋਂ ਛਾਲ ਨਹੀਂ ਮਾਰਨੀ, ਨਾ ਮੋਟਰਸਾਈਕਲ ਮਾਰ ਸਕਦਾ। ਉਹ ਸਿਰਫ ਐਡਵਰਟਾਈਜ਼ਮੈਂਟ ਹੈ, ਸੋ ਕਿਰਪਾ ਕਰਕੇ ਉਹ ਤੇ ਵਿਸ਼ਵਾਸ ਨਾ ਕਰਿਓ। ਤੇ ਹਰਸ਼ਿੰਦਰ,
ਬਿਲਕੁਲ, ਤੇ ਕੁਝ ਚੀਜ਼ਾਂ ਜਿਹੜੀਆਂ ਉੱਕਾ ਹੀ ਨਾ ਲਈਆਂ ਜਾਣ, ਜਿਹੜੀਆਂ ਵਾਰਨਿੰਗਸ ਜਾਰੀ ਹੋਈਆਂ ਉਹ ਵੀ ਦੱਸਾਂਗੇ। ਤੇ ਫਿਰ ਇੱਕ ਵਾਰ ਜੇ ਤੁਸੀਂ ਥੋੜਾ ਬਹੁਤ ਦੱਸ ਦਿਓ ਕਿ ਬਿਮਾਰੀਆਂ ਕਿਹੜੀਆਂ-ਕਿਹੜੀਆਂ ਇਸ ਮਿੱਠੇ ਵੱਧ ਨਾਲ ਬਾਅਦ ਦੀ ਉਮਰ ਵਿੱਚ ਹੋ ਸਕਦੀਆਂ ਨੇ, ਜੇ ਤੁਸੀਂ ਉਹ ਦੱਸ ਸਕੋ ਜੀ।
ਬਿਲਕੁਲ ਦੇਖੋ, ਦੁਨੀਆ ਭਰ ਦੇ ਵਿੱਚ ਇਸ ਟਾਈਮ ਸਭ ਤੋਂ ਵੱਡੀ ਜਿਹੜੀ ਬਿਮਾਰੀ ਹੈ ਉਹਨੂੰ ਅਸੀਂ ਕਹਿੰਦੇ ਹਾਂ ਡਾਇਬੈਸਿਟੀ ਜਾਂ ਮੈਟਾਬੋਲਿਕ ਸਿੰਡਰੋਮ। ਡਾਇਬੀਟੀਜ਼ ਤੇ ਓਬੈਸਿਟੀ ਨੂੰ ਮਿਲਾ ਕੇ ਇੱਕ ਡਾਇਬੈਸਿਟੀ ਸਿੰਡਰੋਮ ਹੋ ਗਿਆ। ਉਹਦੇ ਵਿੱਚੋਂ ਵੱਧ ਮਿੱਠਾ ਖਾਣ ਦੇ ਨਾਲ ਇਹਦਾ ਮੈਟਾਬੋਲਿਕ ਸਿੰਡਰੋਮ ਦਾ ਰਿਸਕ ਵੱਧਦਾ। ਸੋ ਬਲੱਡ ਪ੍ਰੈਸ਼ਰ, ਸ਼ੂਗਰ, ਅਧਰੰਗ ਦਾ ਅਟੈਕ ਹੋਣਾ, ਮੋਟਾਪਾ, ਦਿਲ ਦੇ ਰੋਗ, ਅੱਖਾਂ ਦੀ ਡੈਂਟਲ ਕੇਰੀਜ਼ ਦਾ ਹੋਣਾ, ਤੇ ਸਭ ਤੋਂ ਖਤਰਨਾਕ ਕੋਲਨ ਤੇ ਪੈਨਕ੍ਰੀਅਸ ਦੇ ਕੈਂਸਰ ਦਾ ਖਤਰਾ ਵੀ ਵੱਧ ਹੁੰਦਾ ਹੈ।
ਦਿਲ ਦੇ ਰੋਗ, ਕੇਰੀਜ਼, ਡੈਂਟਲ ਕੇਰੀਜ਼, ਦੰਦ ਦੀਆਂ ਖੋੜਾਂ। ਬਿਲਕੁਲ ਜੀ, ਯਾਦਾਸ਼ਤ ਤੇ ਅਸਰ ਪੈ ਸਕਦਾ ਜੇ। ਬੱਚੇ ਤੁਸੀਂ ਦੇਖ ਸਕਦੇ ਹੋ ਚਿੜਚਿੜੇ, ਹੱਥ ਪੈਰ ਹਿੱਲਨੇ, ਉਹਨਾਂ ਨੇ ਆਖੇ ਨਾ ਲੱਗਣਾ, ਤੇ ਫਿਰ ਉਹਨਾਂ ਨੂੰ
ਤੇ ਨਾ ਬਿਲਕੁਲ ਭੁੱਲੀਏ ਜਿਹੜਾ ਇੱਕ ਐਪੀਡੈਮਿਕ ਹੈ ਫੈਟੀ ਲਿਵਰ ਦਾ।
ਬਿਲਕੁਲ।
ਸੋ ਇਹ
ਸੋ ਅਸੀਂ ਅਗਲੀ ਇੱਕ ਜ਼ਰੂਰ ਰੀਲ ਦੇ ਵਿੱਚ ਫੈਟੀ ਲਿਵਰ ਡਿਟੇਲ ਚ ਦੱਸਾਂਗੇ। ਆਮ ਤੌਰ ਤੇ ਫੈਟੀ ਲਿਵਰ ਦੇ ਨਾਂ ਨਾਲ ਅਸੀਂ ਸੋਚਦੇ ਹਾਂ ਵੀ ਅਸੀਂ ਤੇਲ ਘਿਓ ਉਹਦੀ ਗੱਲ ਜ਼ਿਕਰ ਕਰ ਰਹੇ ਹਾਂ, ਜਦ ਕਿ ਫੈਟੀ ਲਿਵਰ ਜ਼ਿਆਦਾ ਮਿੱਠੇ ਖਾਣ ਨਾਲ ਅਸੀਂ ਬੱਚਿਆਂ ਦੇ ਵਿੱਚ ਦੇਖਣ ਲੱਗ ਗਏ ਜੋ ਅੱਗੇ ਬੱਚਿਆਂ ਵਿੱਚ ਨਹੀਂ ਸੀ ਹੁੰਦੇ।
ਬਿਲਕੁਲ
ਤੇ ਫਿਰ ਅੱਖਾਂ ਦੀ ਨਜ਼ਰ ਦਾ ਤੁਸੀਂ ਦੇਖ ਰਹੇ ਹੋ ਦਿਨੋਂ ਦਿਨ ਐਨਕਾਂ ਲੱਗਦੀਆਂ, ਨਜ਼ਰ ਘਟਣੀ, ਰੈਟੀਨਲ ਡੈਮੇਜ ਤੱਕ ਇਹਦੇ ਨਾਲ ਹੋ ਜਾਂਦੀ ਜੇ। ਫਿਰ ਇਹ ਵੀ ਸਪਸ਼ਟ ਕਰਦੇ ਹਾਂ, ਕੋਰਨ ਸਿਰਪ ਲੈਣਾ ਜ਼ਰਾ ਕੁ ਧਿਆਨ ਨਾਲ, ਜੇ ਬੱਚਿਆਂ 'ਚ ਵੀ ਯੂਰਿਕ ਐਸਿਡ ਵੱਧਦਾ ਦਿਸਣ ਲੱਗ ਗਿਆ ਜੇ ਤਾਂ ਫਿਰ ਉਹ ਕੋਰਨ ਸਿਰਪ ਕਰਕੇ ਹੋ ਰਿਹਾ ਜੇ, ਬਿਲਕੁਲ ਨਾ ਲੈਣਾ।
ਤੇ ਉਹ ਕੌਨ ਸਿਰਪ ਕਰਕੇ ਹੈ। ਬਿਲਕੁਲ।
ਸੋ ਜੋੜਾਂ ਦੀਆਂ ਦਰਦਾਂ ਦਾ ਅਹਿਮ ਕਾਰਨ ਬਣਦਾ ਜਾਂਦਾ ਜੇ। ਤੇ ਇਸ ਵੇਲੇ ਛੋਟੀ ਉਮਰੇ ਜਿਵੇਂ ਜੋ ਸੱਤਰੇ ਬੱਤਰੇ ਕਹਿੰਦੇ ਸੀ, ਉਹਦਾ ਵੀ ਕਾਰਨ ਇਹੋ ਮਿੱਠੇ ਦਾ ਵਾਧਾ ਜੇ।
ਮੇਰਾ ਖਿਆਲ ਹੈ ਜੇ ਤੁਸੀਂ ਥੋੜਾ ਜਿਹਾ ਹੋਰ ਜ਼ਿਕਰ ਦੱਸੋ।
ਅਸੀਂ ਇਹ ਸਭ ਕੁਝ ਦੱਸਣ ਤੋਂ ਬਾਅਦ ਹੁਣ ਅਸੀਂ ਉਸ ਗੱਲ ਤੇ ਆਈਏ ਵੀ ਇਸ ਤੋਂ ਬਚੀਏ ਬਚਣਾ ਕਿਵੇਂ।
ਬਚਣਾ ਕਿਵੇਂ?
ਸੋ ਆਪਣੇ ਖਾਣੇ ਤੇ ਖਿਆਲ ਕਰੀਏ। ਖਾਣੇ ਦੇ ਵਿੱਚ ਕੀ ਕਰੀਏ ਜੀ ਕਿ ਜਿਹੜਾ ਅਸੀਂ ਕੋਈ ਵੀ ਫਰੂਟ ਜੂਸ ਹੈ, ਉਹਨੂੰ ਚੈੱਕ ਕਰੋ ਪਹਿਲਾਂ ਤਾਂ। ਤਾਜ਼ੇ ਫਲ, ਤਾਜ਼ੀ ਸਬਜ਼ੀਆਂ, ਛਾਣ ਬੁਰੇ ਵਾਲਾ ਆਟਾ ਇਹ ਖਾਈਏ। ਮੈਦੇ ਤੋਂ ਬਚੀਏ, ਵਾਈਟ ਬ੍ਰੈਡ ਤੋਂ ਬਚੀਏ, ਮੈਦੇ ਦੀ ਬਣੀਆਂ ਚੀਜ਼ਾਂ ਜਿਵੇਂ ਪਾਸਤਾ ਹੋ ਗਿਆ ਤੇ ਨੂਡਲਸ ਹੋ ਗਏ, ਜੋ ਕਿ ਅੱਜ ਕੱਲ
ਜੈਮ ਤੇ ਸੌਸ, ਟੋਮੈਟੋ ਕੈਚਅਪ ਤੇ ਜੈਮ ਘਰ ਵਿੱਚ ਨਾ ਆਣ ਦੇਣਾ। ਤੁਸੀਂ ਘਰ ਦੇ ਟਮਾਟਰਾਂ ਦੀ ਆਪ ਬਣਾ ਕੇ ਦੇ ਸਕਦੇ ਹੋ। ਜ਼ਰਾ ਕੁ ਕੰਟੈਂਟ ਪੜ੍ਹ ਲਿਓ ਕਿਸ ਹਿਸਾਬ ਦਾ ਅਸੀਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜਦੋਂ ਕੈਚਅਪ ਲਾ ਕੇ ਭੇਜ ਦਿੰਨੇ ਆ ਕਿ ਬੱਚੇ ਨੇ ਖਾ ਲਿਆ, ਤਾਂ ਉਹ ਕਿਸ ਤਰੀਕੇ ਦੀ ਕਿੰਨੀ ਮਾਤਰਾ ਵਿੱਚ ਖੰਡ ਦਾ ਅਸੀਂ ਢੇਰ ਉਹਦੇ ਅੰਦਰ ਲਿਜਾ ਰਹੇ ਹਾਂ ਕਿ ਉਹ ਜੈਮ ਦੇ ਬਰਾਬਰ ਦੀ ਜੇ। ਸੋ ਕਿਰਪਾ ਕਰਕੇ ਉਸ ਤੋਂ ਅਵੋਇਡ ਕਰੋ।
ਤੇ ਗਰਮੀਆਂ ਚਾਕਲੇਟ ਸਪਰੈਡ ਤੇ ਗਰਮੀਆਂ ਦੇ ਵਿੱਚ ਜੋ ਗਰਮੀ ਕਰਕੇ ਪਸੀਨਾ ਉੱਡਦਾ ਹੈ, ਉਹਦੇ ਵਿੱਚ ਨਿੰਬੂ ਪਾਣੀ, ਸਕੰਜਵੀ ਪੀਓ, O R S solution ਬਣਾ ਕੇ, ਨਾ ਕਿ ਗਲੂਕੋਜ਼ ਦਾ ਸਿਰਪ ਪੀਓ।
ਚਾਕਲੇਟ ਸਪਰੈਡ, ਹਾਂਜੀ,
ਉਹਦੇ ਨਾਲ ਤਾਕਤ ਨਹੀਂ ਆਉਣੀ ਬਿਲਕੁਲ।
ਸਕੁਐਸ਼ਸ ਵੀ ਨਹੀਂ ਦੇਣੇ ਜੀ, ਸਕੁਐਸ਼ਸ ਦੇ ਵਿੱਚ ਬਹੁਤ ਹਾਈ ਕੰਟੈਂਟ ਸ਼ੂਗਰ ਦਾ ਜੇ। ਕੋਲਡ ਡਰਿੰਕਸ ਟੋਟਲੀ ਅਵੋਇਡ ਕਰਨੀਆਂ ਪੈਣੀਆਂ। ਸੋ ਤੁਸੀਂ ਜੀ ਕਾਂਜੀ ਲੈ ਸਕਦੇ ਹੋ, ਲੱਸੀ ਲੈ ਸਕਦੇ ਹੋ।
ਬਿਲਕੁਲ, ਲੱਸੀ ਵਧੀਆ, ਸਭ ਤੋਂ ਵਧੀਆ। ਤੇ ਖਾਸ ਖਿਆਲ ਰੱਖੋ ਜੇ
ਤਾਜ਼ੇ ਫਲ, ਹਾਂ, ਟਿੰਡ।
ਟਿੰਡ ਜਿਹੜੇ ਫਰੂਟਸ ਨੇ ਨਾ, ਉਹ ਖਾਸ ਦੇਖੋ ਵੀ ਉਹ ਸਿਰਪ ਦੇ ਵਿੱਚ ਨਾ ਹੋਣ, ਜੇ ਹੋਣ ਵੀ ਤਾਂ ਉਹ ਜੂਸ ਦੇ ਵਿੱਚ ਹੋਣ, ਉਹ ਲਏ ਜਾ ਸਕਦੇ ਨੇ।
ਸੋ ਜੀ ਮੇਰਾ
ਚਾਹ ਤੇ ਕੌਫੀ ਦੇ ਵਿੱਚ ਖੰਡ ਨਾ ਐਡ ਕਰੋ, ਆਪਣਾ ਸਵਾਦ ਬਣਾਓ।
ਬਿਲਕੁਲ, ਦੇਖੋ ਜੀ, ਪ੍ਰੋਗਰਾਮ ਜ਼ਿਆਦਾ ਹੀ ਕੁਝ ਨਮਕੀਨ ਹੋ ਗਿਆ ਜੇ। ਮੈਂ ਹੁਣ ਥੋੜਾ ਜਿਹਾ ਮਿੱਠਾ ਮਿੱਠਾ ਕਰਦੇ ਆ ਅਖੀਰ ਚ ਵੀ ਲੈਣਾ ਕੀ ਜੇ। ਹੁਣ ਸਾਨੂੰ ਸਾਰਿਆਂ ਨੂੰ ਆਦਤ ਤਾਂ ਪੈ ਗਈ ਮਿੱਠੇ ਖਾਣ ਦੀ, ਸਾਨੂੰ ਕੰਪਨੀਆਂ ਨੇ ਆਦੀ ਬਣਾ ਛੱਡਿਆ, ਤਾਂ ਫਿਰ ਕੀ ਕਰੀਏ ਜਦੋਂ ਰੋਟੀ ਮੁੱਕਦੀ ਜੇ? ਫਿਰ ਇਹ ਨਾ ਨਾ ਹੋਏ ਅਗਲੇ ਕਹਿਣ ਜੀ ਸਵੀਟ ਡਿਸ਼ ਲਿਆਓ, ਲਿਆਏ ਹੈ ਹੀ ਨਹੀਂ। ਸੋ ਵਧੀਆ ਵਧੀਆ ਜੀ ਸਵੀਟ ਡਿਸ਼ ਅਸੀਂ ਤੁਹਾਨੂੰ ਹੁਣ ਦੱਸਣ ਲੱਗਿਆ ਜੀ। ਤੁਸੀਂ ਲੈ ਸਕਦੇ ਹੋ ਜੀ ਦਹੀਂ ਤੇ ਉਹਦੇ ਵਿੱਚ ਕੱਟੋ ਜੀ ਤਾਜ਼ੇ ਫਲ ਬਿਨਾਂ ਮਿੱਠੇ ਦੇ, ਤੇ ਉਹ ਵੀ ਕੈਨਡ ਫਰੂਟ ਨਾ ਲੈਣਾ, ਤਾਜ਼ੇ ਫਲ ਕੱਟ ਕੇ ਖਜੂਰਾਂ ਤੁਸੀਂ ਪਾ ਸਕਦੇ ਹੋ, ਤੁਸੀਂ ਅੰਗੂਰ ਪਾ ਸਕਦੇ ਹੋ, ਤੁਸੀਂ ਚੀਕੂ ਦੇ ਪਾ ਸਕਦੇ ਹੋ, ਤੁਸੀਂ ਅੰਬ ਦੇ
ਪਪੀਤਾ ਪਾ ਸਕਦੇ ਹੋ, ਅੰਬ ਪਾ ਸਕਦੇ ਹੋ, ਕੇਲਾ ਪਾ ਸਕਦੇ ਹੋ।
ਸੋ ਇਹ ਚੀਜ਼ਾਂ ਦੇ ਨਾਲ ਜੀ ਮਜ਼ਾ ਲੈ ਸਕਦੇ ਹਾਂ ਆਪਾਂ ਵਧੀਆ। ਤੇ ਫਿਰ ਤੁਸੀਂ ਕੋਸ਼ਿਸ਼ ਇਹ ਕਰੋ ਕਿ ਪਿੰਨੀਆਂ ਜਦੋਂ ਬਣਾਉਣੀਆਂ ਜੇ ਨਾ, ਗਜ਼ਬ ਹੋ ਜਾਣਾ ਜੇ, ਮਿੱਠਾ ਨਾ ਪਾਇਓ, ਖਜੂਰਾਂ ਪਾ ਕੇ ਦੇਖੋ ਕਿਆ ਗਜ਼ਬ ਦਾ ਸਵਾਦ ਆਂਦਾ ਜੇ। ਤੇ ਮਜ਼ੇਦਾਰ ਇੱਕ ਹੋਰ ਨੁਕਤਾ ਦੱਸਦੇ ਆ, ਜਦੋਂ ਦਾਲਚੀਨੀ ਥੋੜੀ ਜਿਹੀ ਐਡ ਕਰ ਦਿਓਗੇ ਨਾ, ਉਹ ਤਾਂ ਇੰਨਾ ਮਜ਼ੇਦਾਰ ਟੇਸਟ ਕਰ ਦਿੰਦੀ ਹੈ, ਤੁਹਾਡੀ ਜੀਭ ਨੂੰ ਸਵਾਦ ਹੀ ਮਿੱਠਾ ਮਿੱਠਾ ਆਉਣ ਲੱਗ ਜਾਂਦਾ। ਸੋ ਇਹ ਜ਼ਰੂਰ ਲੈ ਸਕਦੇ ਹੋ।
ਨਾਲੇ ਸ਼ੂਗਰ ਦੇ ਮਰੀਜ਼ਾਂ ਲਈ ਦਾਲਚੀਨੀ ਬਹੁਤ ਵਧੀਆ, ਕਮਾਲ ਕਮਾਲ ਕਰਦੀ ਹੈ।
ਬਹੁਤ ਵਧੀਆ ਜੇ ਤੇ ਇਹਦੇ ਅਸੀਂ ਫਾਇਦੇ ਇਹਦੇ ਵੀ ਜ਼ਰੂਰ ਦੱਸਾਂਗੇ, ਪਰ ਗੱਲ ਸਿਰਫ ਇੰਨੀ ਮੁਕਾਣਾ ਚਾਹੁੰਦੀ ਹਾਂ ਕਿ ਤੁਸੀਂ ਮਿੱਠਾ ਜ਼ਰੂਰ ਬਹੁਤ ਬਹੁਤ ਜ਼ਿਆਦਾ ਰੋਕ ਕੇ, ਜਿਵੇਂ ਅਸੀਂ ਕਹਿੰਦੇ ਆ ਨਾ ਕਿ ਪੱਤੀ ਠੋਕ ਕੇ ਤੇ ਦੁੱਧ ਰੋਕ ਕੇ, ਉਹ ਅਸੀਂ ਕਹਿ ਰਹੇ ਹਾਂ ਜੀ ਮਿੱਠਾ ਨਾ ਬਰਾਬਰ ਬਲਕਿ ਨਾ ਹੀ ਲਓ, ਅਸੀਂ ਤਾਜ਼ੇ ਫਲਾਂ ਵੱਲ ਜਾਈਏ। ਸੋ ਥੋੜਾ ਜਿਹਾ ਸਾਡੇ ਗੁਲਾਬ ਜਾਮੁਨ, ਜਲੇਬੀਆਂ, ਇਹਨਾਂ ਤੋਂ ਥੋੜਾ ਜਿਹਾ ਹੁਣ ਹਟਣਾ ਹੀ ਪੈਣਾ। ਇੱਕ ਆਖਰੀ ਜਾਂਦੇ ਜਾਂਦੇ ਰਾਮਬਾਣ ਨੁਕਤਾ ਦੱਸਣਾ ਜੇ ਭਾਈ, ਉਹ ਦੱਸੋਗੇ ਡਿਟੇਲ ਚ ਤੁਸੀਂ ਵੀ ਕਿੰਨੇ ਗਲਾਈਸੀਮਿਕ ਇੰਡੈਕਸ ਬਾਰੇ, ਕਿਉਂਕਿ ਆਪਾਂ ਪਹਿਲਾਂ ਵੀ ਇੱਕ ਬੜੀ ਡਿਟੇਲਡ ਡਾਇਬਟੀਜ਼, ਪ੍ਰੀ ਡਾਇਬਟੀਜ਼, ਉਹਨਾਂ ਦੇ ਸ਼ੱਕਰ ਰੋਗੀਆਂ ਦੀ ਕਿਹੜੇ ਫਲ ਲੈਣ, ਉਹਨਾਂ ਦੇ ਪੈਰਾਂ ਦੀ ਸੰਭਾਲ, ਸਭ ਕੁਝ ਅਸੀਂ ਪਹਿਲਾਂ ਵੀਡੀਓਜ਼ ਵਿੱਚ ਦੱਸ ਚੁੱਕੇ ਹਾਂ, ਜੋ ਸਾਡੀ ਤੁਸੀਂ YouTube ਨੂੰ ਕਲਿੱਕ ਕਰਕੇ, ਸਬਸਕ੍ਰਾਈਬ ਕਰਕੇ ਉਹਦੇ ਵਿੱਚ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ। ਪਰ ਮੈਂ ਇੱਕ ਚੀਜ਼ ਦੱਸ ਦਿਆਂ ਜੀ ਕਿ ਗੰਨੇ ਤੋਂ ਹੀ ਤਿਆਰ ਹੁੰਦੀ ਜੇ ਖੰਡ, ਗੁੜ ਤੇ ਸ਼ੱਕਰ, ਸੋ ਇੱਕੋ ਜਿੰਨਾ ਹੀ ਕਹਿਰ ਢਹਿਣਾ ਜੇ। ਤੁਸੀਂ ਮਜ਼ੇਦਾਰ ਨੁਸਖਾ ਜਿਹੜਾ ਉਹਨਾਂ ਦਾ ਗਲਾਈਸੀਮਿਕ ਇੰਡੈਕਸ ਦੱਸ
ਹਾਂ, ਗੁੜ ਤੇ ਸ਼ੱਕਰ 'ਚ ਸਿਰਫ ਇੰਨਾ ਫਰਕ ਹੈ ਵੀ ਉਹਦੇ ਥੋੜਾ ਜਿਹਾ ਆਇਰਨ ਵੱਧ ਹੁੰਦਾ ਹੈ, ਮੈਂਗਨੀਜ਼ ਵੱਧ ਹੁੰਦਾ ਤੇ ਕੈਲਸ਼ੀਅਮ, ਤੇ ਖੰਡ ਵਿੱਚ ਇਹ ਸਭ ਕੁਝ ਨਹੀਂ ਹੁੰਦਾ। ਲੇਕਿਨ ਗਲਾਈਸੀਮਿਕ ਇੰਡੈਕਸ ਜੇ ਖੰਡ ਦਾ ਹੈਗਾ ਤਕਰੀਬਨ ਪੈਂਹਠ ਤੇ ਸ਼ੱਕਰ ਤੇ ਗੁੜ ਦਾ ਹੈਗਾ ਜੀ ਪਚਾਸੀ।
ਪੈਂਹਠ ਸੋ ਮਤਲਬ ਜੇ
ਤੇ ਸ਼ੂਗਰ ਦੇ ਮਰੀਜ਼ ਲਈ ਸਗੋਂ ਵੱਧ ਨੁਕਸਾਨਦੇਹ, ਫਾਇਦੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ।
ਸੋ ਜੀ ਇਸੇ ਲਈ ਇਹ ਅਖੀਰ ਚ ਗੱਲ ਦੱਸੀ ਸੀ ਕਿ ਜਿੰਨੀਆਂ ਵੀ ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਜੋ ਵੀ ਇਸ ਚੀਜ਼ ਨੂੰ ਸੋਚ ਰਹੇ ਸਨ, ਮੇਰੇ ਸਮੇਤ ਅੱਜ ਤੱਕ ਇਹੀ ਸੋਚਦੇ ਸਨ ਗੁੜ ਸ਼ੱਕਰ ਬਿਹਤਰੀਨ ਹੈ, ਪਰ ਉਹ ਸਾਡੇ ਕੋਲ ਅੰਕੜੇ ਆ ਚੁੱਕੇ ਨੇ ਕਿ ਗਲਾਈਸੀਮਿਕ ਇੰਡੈਕਸ ਸਗੋਂ ਗੁੜ ਤੇ ਸ਼ੱਕਰ ਦੀ ਵੱਧ ਹੁੰਦੀ ਜੇ। ਬਿਲਕੁਲ ਜਿਵੇਂ ਡਾਕਟਰ ਗੁਰਪਾਲ ਨੇ ਕਿਹਾ, ਉਹਦੇ ਚ ਫਾਇਦੇਮੰਦ ਚੀਜ਼ਾਂ ਹਨ, ਪਰ ਮਾਤਰਾ ਧਿਆਨ ਰੱਖਿਓ ਜੀ ਕਿ ਅਸੀਂ ਜੇ ਉਹਨੂੰ ਬਚਾਉਣਾ ਜੇ ਤਾਂ ਆਪਾਂ ਚੌਵੀ ਘੰਟਿਆਂ 'ਚ ਆਪਾਂ ਆਈਡੀਅਲੀ ਇਹੀ ਸੋਚੀਏ ਵੀ ਇੱਕ ਚਮਚ ਤੋਂ ਵੱਧ ਕਦੇ ਵੀ ਨਹੀਂ।
ਬਿਲਕੁਲ।
ਸੋ ਤੁਸੀਂ ਇਸ ਤੱਕ ਜੇ ਸੀਮਤ ਰੱਖ ਸਕੋ, ਕਿਉਂਕਿ ਬਾਕੀ ਚੀਜ਼ਾਂ ਤੁਹਾਡੀ ਨਾਰਮਲ ਖੁਰਾਕ ਰਾਹੀਂ ਆਈ ਜਾਣੀਆਂ ਜੇ, ਜੇ ਇੰਨਾ ਕੁ ਤੁਸੀਂ ਕਰ ਸਕੋਗੇ ਤਾਂ ਅਸੀਂ ਦੁਆ ਕਰਦੇ ਹਾਂ ਦੋਵੇਂ ਹੱਥ ਜੋੜ ਤੁਹਾਡੇ ਲਈ, ਤੁਸੀਂ ਲੰਮੀ ਤੇ ਸਿਹਤਮੰਦ ਜ਼ਿੰਦਗੀ ਜੀਓ ਤੇ ਸਾਰੀਆਂ ਮਾੜੀਆਂ ਬਿਮਾਰੀਆਂ ਤੋਂ ਬਚ ਜਾਓ। ਤੇ ਅਗਲੀ ਵਾਰ ਜਿਵੇਂ ਸਾਨੂੰ ਹੁਣ ਸੱਦਾ ਸਮਾਣੇ ਤੋਂ ਵੀ ਆ ਗਿਆ ਜੇ, ਸ਼ਤਰਾਣੇ ਤੋਂ ਵੀ ਆ ਗਿਆ ਜੇ, ਐਤਵਾਰ ਲਈ ਅਸੀਂ ਜ਼ਰੂਰ ਉਹਨਾਂ ਨਾਲ ਰਾਗੀ ਦਾ ਆਟਾ ਖਾਣ ਜਾਣਾ। ਸੋ ਅਗਲੀ ਵਾਰ ਜਦੋਂ ਕੋਈ ਵੀ ਤੁਸੀਂ ਸਵੀਟ ਡਿਸ਼ ਬਣਾਈ ਹੋਏ ਬਿਨਾਂ ਮਿੱਠੇ ਦੇ, ਜ਼ਰੂਰ ਤੁਹਾਡੇ ਨਾਲ ਅਸੀਂ ਮਿਲ ਬੈਠਾਂਗੇ। ਬਹੁਤ ਉਦੋਂ ਤੱਕ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਤੇ ਫਿਰ ਅਗਲੀ ਰੀਲ ਨਾਲ ਤੁਹਾਡੇ ਨਾਲ ਫਿਰ ਸਾਂਝ ਗੰਢਾਂਗੇ।